ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ।
ਪੁੱਤ, ਜਦੋਂ ਮੈਂ ਵੇਹਨਾ ਨਾ ਤੈਨੂੰ, ਤੂੰ ਜੱਸ ਵਾਂਗੂ ਪਿਆਰ ਕਰਦੀ ਇਹਨਾਂ ਧੀ ਨਾਲ।
ਹਾਂਜੀ।
ਹੈਂ?
ਤੁਸੀਂ ਜੱਸ ਨੂੰ ਜਾਣਦੇ ਹੋ?
ਪੁੱਤ, ਸਾਡੀ ਰਿਸ਼ਤੇਦਾਰੀ ਸੀ।
ਅੱਛਾ।
ਹਾਂ, ਮੈਂ ਉਹਦਾ ਫੁੱਫੜ ਲੱਗਦਾ ਸੀ, ਪਿੰਡ 'ਚ ਹੀ ਆ। ਮੈਂ ਹੀ ਰਿਸ਼ਤਾ ਕਰਾਇਆ ਸੀ ਉਹਦਾ ਇੱਥੇ।
ਅੱਛਾ ਅੱਛਾ। ਅੱਛਾ, ਨਹੀਂ ਮੈਨੂੰ ਨਹੀਂ ਪਤਾ ਸੀਗਾ ਵੀ ਜੱਸ ਦਾ ਫੁੱਫੜ ਜਿਹੜਾ ਉਹ ਇੱਥੇ ਹੀ ਆ, ਫੁੱਫੂਆ ਫੁੱਫੜ।
ਅੱਛਾ ਅੱਛਾ।
ਹਾਂ, ਮੈਨੂੰ ਨਹੀਂ ਪਤਾ।
ਉਹਨਾਂ ਦੱਸਿਆ ਨਹੀਂ ਹੋਣਾ ਤੈਨੂੰ ਕਿਸੇ ਨੇ?
ਹਾਂ, ਨਹੀਂ ਮੈਨੂੰ ਨਹੀਂ ਦੱਸਿਆ।
ਹਾਂ।
ਹਾਂ।
ਤੇ ਮੈਂ ਵੇਖਦਾ ਵਾਂ ਤੇ ਮੈਂ ਨਾ ਵੀ ਵੇਖ ਲੈ, ਜੱਸ ਦੀ ਕੁੜੀ ਨਿੱਕੀ ਜੀ ਸੀ ਤੇ ਉਹਦੇ ਵਾਂਗੂ ਹੀ ਤੁਸੀਂ ਪਿਆਰ ਕਰਦੀ ਇਹਦੇ ਨਾਲ। ਅੱਜ ਕੱਲ ਇਸ ਤਰ੍ਹਾਂ ਮਤਰਈਆਂ ਮਾਵਾਂ ਕੋਈ ਪਿਆਰ ਨਹੀਂ ਕਰਦੀਆਂ ਬੱਚੇ ਨਾਲ, ਪਰ ਮੈਂ ਤੇਰੇ ਵੱਲ ਵੇਖ ਕੇ ਨਾ ਮੇਰਾ ਮਨ ਖੁਸ਼ ਹੋ ਜਾਂਦਾ।
ਹਾਂਜੀ। ਹੂੰ। ਉਹ ਤੇ ਫਿਰ ਮੈਨੂੰ ਵੀ ਥੋੜਾ ਘਾਟ ਸੀਗੀ ਹਨਾ, ਵੀ ਮੇਰਾ ਵੀ ਕੋਈ ਧੀ ਪੁੱਤ ਹੈ ਨਹੀਂ ਸੀਗਾ ਤੇ ਇਹ ਤੇ ਪਿਆਰੀ ਬੜੀ ਤੇ ਪਿਆਰ ਹੀ ਬੜਾ ਲੈਂਦੀ ਆ।
ਹਾਂ। ਹਾਂ ਹਾਂ। ਬਹੁਤ ਬਹੁਤ ਕਿ ਬੜੀ ਪਿਆਰੀ ਧੀ ਆ।
ਹਾਂਜੀ ਹਾਂਜੀ।
ਤੇ ਇਹਨੂੰ ਵੀ ਨਹੀਂ ਮੇਰੇ ਬਾਰੇ ਇੰਨਾ ਪਤਾ ਕਿਉਂਕਿ ਨਿੱਕੀ ਸੀ ਨਾ ਇਹ।
ਹਾਂ ਹਾਂ, ਇਹਨੇ ਪਛਾਣਿਆ ਨਹੀਂ ਹੈਗਾ ਤੁਹਾਨੂੰ।
ਤੇ ਸਾਡੀ ਬੰਬੀ ਉਹ ਗਾੜੀ ਆ। ਇੱਧਰ ਮੈਂ ਜਾਣਾ ਹੁੰਦਾ ਬੰਬੀ ਵੱਲ ਨੂੰ, ਆਪਣੀ ਵੱਲ ਨੂੰ ਸੈਰ ਕਰਨ, ਤੇ ਮੈਂ ਤੈਨੂੰ ਵੇਖਣਾ ਹੁੰਦਾ ਤੇ ਮਨ ਤੇ ਕਰਦਾ ਬੜਾ, ਪਰ ਇਹ ਆ ਵੀ
ਅੱਛਾ। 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 ਹਾਂਜੀ, ਫਿਰ ਤੁਸੀਂ ਆਉਂਦੇ ਕਿਉਂ ਨਹੀਂ?
ਪੁੱਤ ਆਉਣਾ ਕੀ ਸੀ?
ਹਾਂਜੀ।
ਜਦੋਂ ਜੱਸ ਏਦਾਂ ਹੋ ਗਈ, ਫਿਰ ਉਹਦਾ ਭੋਗ ਸੀ ਤੇ ਘਰ ਦੇ ਸਾਰੇ ਅਸੀਂ ਬੈਠੇ ਹਾਂ ਜਿਹਦੇ ਸਾਰੇ ਹੀ ਰਿਸ਼ਤੇਦਾਰ ਘਰ ਦੇ ਆਖੀ ਜਾਣ, ਇਹਦੀ ਕਿਹੜੀ ਉਮਰ ਆ, ਕਰ ਲਾ ਜੇ ਵਿਆਹ, ਹੋਰ ਕਰ ਲੈਂਦੇ ਆ, ਹੋਰ ਕਰ ਲੈਂਦੇ ਆ।
ਹਾਂਜੀ।
ਸਾਡਾ ਨਾ ਮਨ ਦੁਖੀ ਹੋਇਆ ਵੀ ਧੀ ਦਾ ਸੇਵਾ ਤੇ ਠੰਡਾ ਹੀ ਨਹੀਂ ਹੋਇਆ ਤੇ ਇਹ ਗੱਲਾਂ ਵੀ ਇਹ ਕਿੱਧਰ ਦੀਆਂ ਡੈਬੇ ਕਰਨ।
ਹਾਂਜੀ। ਹਾਂਜੀ।
ਤੇ ਉਦੋਂ ਤੋਂ ਨਾ ਸਾਡਾ ਮਨ ਹੀ ਟੁੱਟ ਗਿਆ ਵੀ ਜਦੋਂ ਸਾਡੀ ਧੀ ਚਲ ਗਈ ਹੈ ਤੇ ਸਾਡਾ ਫਿਰ ਨਾ ਰੂਹ ਹੀ ਨਹੀਂ ਕੀਤੀ ਇਹਨੂੰ ਆਉਣ ਨੂੰ। ਤੇ ਇਹਨਾਂ ਵੀ ਕਦੀ ਨਹੀਂ ਆਏ, ਜ਼ਿਕਰ ਨਹੀਂ ਕੀਤਾ ਕਦੇ ਸਾਡਾ ਇਹਨਾਂ ਨੇ।
ਅੱਛਾ। ਹਾਂ। ਨਹੀਂ, ਤੁਸੀਂ ਆਇਆ ਕਰੋ, ਮੈਂ ਵੀ ਤਾਂ ਤੁਹਾਡੀ ਧੀ ਆ।
ਕੋਈ ਨਹੀਂ, ਆਵਾਂਗੇ ਆਵਾਂਗੇ, ਕੋਈ ਨਹੀਂ। ਇਹਦੇ ਮਾਮੇ ਸਗੋਂ ਬੜੇ ਯਾਦ ਕਰਦੇ, ਫੋਨ ਫਾਨ ਕਰਦੇ ਰਹਿੰਦੇ, ਪੁੱਛਦੇ ਆ।
ਹਾਂਜੀ।
ਤੇ ਮੈਂ ਆਖ ਦਿੰਦਾ ਮੈਂ ਦੂਰੋਂ ਵੇਹਨਾ ਵਾਂ, ਮੈਂ ਗਿਆ ਨਹੀਂ। ਠੀਕ ਆ।
ਅੱਛਾ। ਹਾਂ। ਤੇ
ਤੇ ਉਹ ਵੀ ਨਹੀਂ ਕਦੀ ਆਏ ਹੋਣੇ ਮਾਮੇ ਇਹਦੇ?
ਨਹੀਂ ਨਹੀਂ, ਉਹ ਵੀ ਨਹੀਂ ਆਉਂਦੇ, ਸਗੋਂ ਪੁੱਛਣ ਡਈ ਸੀ ਇੱਕ ਦਿਨ ਵੀ ਮੇਰਾ ਮਾਮੂ ਨੂੰ ਮਿਲਣ ਨੂੰ ਬੜਾ ਦਿਲ ਕਰਦਾ ਵਾ।
ਹਾਂ। ਅੱਛਾ ਅੱਛਾ।
ਹਾਂ, ਤੇ ਪਰ ਮੈਨੂੰ ਨਾ ਤੇ ਉਹਨਾਂ ਦੇ ਪਿੰਡ ਦਾ ਪਤਾ ਵਾ ਤੇ ਨਾ ਹੀ ਮੇਰੇ ਤੋਂ ਨੰਬਰ ਹੈਗਾ ਸੀਗਾ।
ਤੇ ਨੰਬਰ ਸਾਡੇ ਕੋਲ ਹੈਗਾ ਪੁੱਤ, ਨੰਬਰ ਲੈਣਾ ਨੰਬਰ ਲੈ ਲਓ।
ਹਾਂਜੀ। ਹਾਂਜੀ, ਲਿ ਦੱਸਿਓ ਫਿਰ ਮੈਨੂੰ। ਹਾਂਜੀ, ਬੋਲਿਓ।
ਆ ਲਿਖ ਲਓ, ਅਠਾਨਵੇਂ ਸੱਤ ਇੱਕੀ
ਹਾਂਜੀ।
ਅਠਾਨਵੇਂ ਸੱਤ ਇੱਕੀ।
ਠੀਕ ਆ।
ਠੀਕ ਆ।
ਹਾਂਜੀ, ਚਲੋ ਮੈਂ ਕਰੂੰਗੀ ਫਿਰ, ਮੈਂ ਕਰੂੰਗੀ ਵੀਰ ਨੂੰ ਫੋਨ ਨਾ।
ਚਲੋ ਠੀਕ ਆ ਪੁੱਤ। ਹਾਂ, ਕਰਕੇ ਇਹ ਆ ਵੀ ਚੱਲ ਜੇ ਇਹਦਾ ਜੀ ਕਰਦਾ ਇਹਦੇ ਆਪਣੇ ਮਾਮੇ ਨੂੰ ਮਿਲਣ ਨੂੰ, ਤੇ ਮਾਮੇ ਨੂੰ ਮਿਲਾ ਦਿਓ ਇਹਨੂੰ।
ਹਾਂਜੀ। ਹਾਂਜੀ।
ਹੈਂ?
ਹਾਂ, ਨਹੀਂ ਜ਼ਰੂਰ।
ਹਾਂ, ਬੜਾ ਮਨ ਖੁਸ਼ ਹੋਇਆ ਤੁਹਾਡੇ ਵੱਲ ਵੇਖ ਕੇ।
ਹਾਂ। ਹਮ, ਤੇ ਹਾਂਜੀ, ਤੁਸੀਂ ਤੇ ਨੇੜੇ ਆਏ, ਆ ਜਾਓ ਘਰ ਚੱਲੀਏ।
ਤੇ ਤੁਸੀਂ ਵੀ ਆਵੀਂ ਮੇਰਾ ਪੁੱਤ। ਨਹੀਂ, ਮੈਂ ਚੱਲਿਆ ਹੁਣ ਬੰਬੀ ਤੇ।
ਠੀਕ ਆ।
ਤੇ ਘਰ ਦਾ ਤੈਨੂੰ ਪਤਾ ਨਹੀਂ ਹੋਣਾ ਪਿੰਡ ਸਾਡੇ।
ਹਾਂ, ਨਹੀਂ ਮੈਨੂੰ ਨਹੀਂ ਪਤਾ, ਫਿਰ ਭੂਆ ਜੀ ਨੂੰ ਲੈ ਕੇ ਆਇਓ ਫਿਰ।
ਉਹ ਗੁਰਦੁਆਰੇ ਵਾਲੀ ਗਲੀ ਜਿਹੜੀ ਆ, ਉੱਥੋਂ ਗਾਂਹ ਜਾ ਕੇ ਤੇ ਮੋੜ ਦੇ ਉੱਤੇ ਪਹਿਲਾ ਹੀ ਗੇਟ ਲੱਗਾ ਵਾ।
ਹਾਂਜੀ।
ਸ਼ਾਇਦ ਤੁਸੀਂ ਗਈ ਹੋਣੀ ਕਦੀ ਪਿੰਡ ਨੂੰ।
ਆ ਨਹੀਂ, ਮੈਂ ਗਈ ਤੇ ਨਹੀਂ ਹੈਗੀ।
ਇਹ ਗਏ ਨਹੀਂ ਗੇ? ਅੱਛਾ, ਗੁਰਦੁਆਰੇ ਲਾਗੇ ਹੀ ਆ।
ਹਾਂਜੀ ਹਾਂ। ਠੀਕ ਆ।
ਹਾਂ, ਚੱਲ ਠੀਕ ਆ, ਚੰਗਾ ਫਿਰ ਪੁੱਤ।
ਹਾਂਜੀ। ਹਾਂਜੀ।
ਚੰਗਾ ਚੰਗਾ।
ਸਮਰੀਤ, ਤੂੰ ਨਾ ਪਾਪਾ ਨੂੰ ਨਾ ਦੱਸੀ ਕਿ ਨਾ ਮੇਰੇ ਮੰਮਾ ਦੇ ਫੁੱਫੜ ਮਿਲੇ ਸੀਗੇ।
ਹਾਂਜੀ। ਕਾਤੋਂ?
ਫਿਰ ਨਾ ਪਾਪਾ ਐਵੇਂ ਗੁੱਸੇ ਹੋਣਗੇ।
ਹਾਂ।
ਹਨਾ, ਜਦੋਂ ਉਦਣ ਮਾਮੂ ਦੀ ਗੱਲ ਹੋਈ ਸੀ ਨਾ, ਤੇ ਫਿਰ ਪਾਪਾ ਤੇਰੇ ਮੈਨੂੰ ਕਹਿੰਦੇ ਸੀਗੇ ਕਿ ਤੂੰ ਕਾਹਤੋਂ ਗੱਲਾਂ ਕਰਦੀ ਆ, ਤੂੰ ਕਾਹਤੋਂ ਉਹਨਾਂ ਦਾ ਪੁੱਛਦੀ ਆ। ਠੀਕ ਆ, ਤੇ ਆਪਾਂ ਨਾ ਇਦਾਂ ਕਰਦੇ ਆ, ਪਾਪਾ ਨੂੰ ਵੀ ਨਾ ਦੱਸੀ ਤੇ ਦਾਦੀ ਮੰਮਾ ਨੂੰ ਵੀ ਨਾ ਦੱਸੀ, ਤੇ ਫਿਰ ਨਾ ਮੈਂ ਤੇਰੇ ਮਾਮੂ ਨੂੰ ਫੋਨ ਕਰੂੰਗੀ, ਠੀਕ ਆ?
ਹੂੰ। ਹਾਂ, ਠੀਕ ਆ।
ਫਿਰ ਆਪੇ ਜੋ ਤੈਨੂੰ ਮਿਲਣ ਆ ਜਾਣਗੇ ਨਾ, ਤੇ ਫਿਰ ਨਹੀਂ ਮੰਮਾ ਦਾਦੀ ਮੰਮਾ ਨੇ ਵੀ ਨਹੀਂ ਕੁਛ ਕਹਿਣਾ ਤੇ ਪਾਪਾ ਨੇ ਵੀ ਨਹੀਂ ਕੁਛ ਕਹਿਣਾ।
ਹਾਂ।
ਹਨਾ, ਠੀਕ ਆ?
ਹੂੰ।
ਤੇ ਫਿਰ ਸੀਕਰਟ ਆ ਆਪਣਾ।
ਠੀਕ ਆ।
ਠੀਕ ਆ? ਤੇ ਦੱਸਣਾ ਨਹੀਂ ਕਿਸੇ ਨੂੰ ਵੀ।
ਠੀਕ।
ਲੈ ਸਮਰੀਤ, ਤੇਰੇ ਪਾਪਾ ਵੀ ਆਉਣ ਡਏ।
ਹਾਂਜੀ।
ਸ਼ੁਕਰ ਆ ਕਿਤੇ ਦੇਖਿਆ ਨਹੀਂ ਉਹਨਾਂ ਨੇ ਨਾ ਤੇ ਤੇ ਮੰਮਾ ਦੇ ਫੁੱਫੜ ਨੂੰ, ਨਹੀਂ ਤਾਂ ਆਪਾਂ ਨੂੰ ਨਾ ਝਿੜਕਾਂ ਪੈ ਜਾਣੀਆਂ ਸੀ ਅੱਜ।
ਹੂੰ। ਹੂੰ।
ਇਹ ਕਿੱਧਰ ਸੈਰ ਹੋ ਰਹੀ ਅੱਜ?
ਉਹਦਾ ਆਪਾਂ ਆਏ ਸੀਗੇ ਸੈਰ ਕਰਨ।
ਹਾਂ, ਤੇ ਮੇਰੀ ਧੀ ਬੜੀ ਖੁਸ਼ ਵਾ ਅੱਜ ਹੈਂ।
ਉਦਾਂ ਹੀ ਕਿ ਆਪਾਂ ਇੱਥੇ ਸੈਰ ਕਰਨ ਆਏ ਸੀਗੇ।
ਹਾਂ, ਮੈਨੂੰ ਲੱਗਦਾ ਜਿੱਦਾਂ ਕੋਈ ਲੱਭਾ ਹੁੰਦਾ ਤੈਨੂੰ।
ਕੀ ਲੱਭਣਾ?
ਹਾਂ, ਖੁਸ਼ੀ ਦੀ ਇਦਾਂ ਦੀ ਹੈ ਜਿੱਦਾਂ ਕੋਈ ਗਵਾਚੀ ਚੀਜ਼ ਲੱਭੀ ਹੁੰਦੀ ਹੈ।
ਗਵਾਚੀ ਚੀਜ਼ ਕੀ ਲੱਭਣੀ?
ਹਾਂ।
ਮੈਂ ਤੇ ਮੰਮਾ ਬਸ ਸੈਰ ਕਰਨ ਆਏ ਸੀਗੇ।
ਹਾਂ।
ਬਸ ਇੱਥੇ।
ਇਹ ਆਪਣੀਆਂ ਗੱਲਾਂ ਦੱਸੀ ਜਾਂਦੀ ਸੀ ਮੈਨੂੰ ਤੇ ਖੁਸ਼ ਹੋਈ ਜਾਂਦੀ ਸੀ।
ਹਾਂ, ਅੱਛਾ, ਠੀਕ ਆ, ਚੱਲ ਏਦਾਂ ਹੱਸਦੀ ਖੇਡਦੀ ਜਾ ਕਰ।
ਹਾਂ। ਤੇ ਤੁਸੀਂ ਕਿੱਧਰ ਆਏ?
ਮੈਂ ਬੱਤੀ ਆਈ ਹੁਣ ਬੰਬੀ ਚਲਾ ਗਿਆ।
ਅੱਛਾ।
ਹੂੰ, ਮੈਂ ਬਰਸਨ ਭਰਨ ਵਾਲਾ ਸੀ।
ਹੂੰ।
ਬੱਤੀ ਆਉਂਦੀ ਐ ਵੇਲੇ ਘੰਟਾ ਕੁ ਆਉਂਦੀ ਹੈ।
ਹਾਂ।
ਹੂੰ।
ਸਮਰੀਤ, ਆਪਾਂ ਵੀ ਚੱਲੀਏ ਹੁਣ ਵਾਪਸ ਹਨਾ, ਵਾਹਵਾ ਦੂਰ ਨਿਕਲ ਆਏ ਆਪਾਂ ਨਾ।
ਆਹੋ, ਆਓ ਚੱਲੀਏ ਘਰ ਨੂੰ ਚੱਲਦੇ ਹਾਂ।
ਹਮ, ਚਲੋ ਜਾ।
ਤੇ ਦਾਦੀ ਅੰਮਾ ਇਕੱਲੀ ਘਰ ਵਾ?
ਮੰਮਾ, ਉਹ ਖੁਦ ਤਿਤਲੀ।
ਹਾਂ, ਤੂੰ ਤਿਤਲੀ ਦੇ ਪਿੱਛੇ ਪਈ ਰਿਹਾ ਕਰ, ਜਾ ਫੜ ਲਾ, ਮੈਂ ਇੱਥੇ ਰੁਕਦੀ ਹਾਂ। ਤੁਸੀਂ ਜਾਓ ਫਿਰ, ਮੈਂ ਤੇ ਅੱਗੇ ਰੁਕਦੀ ਹਾਂ। ਇਹਦੇ ਨਾ ਪਾਪਾ ਚਲੇ ਗਏ ਆ, ਮੈਂ ਇੱਥੇ ਫੋਨ ਕਰ ਲੈਂਦੀ ਆ।
ਮੰਮਾ, ਮੈਂ ਤੇ ਬਹਾਨਾ ਮਾਰਿਆ ਸੀਗਾ ਕਿ ਵਾਪਸ ਚੱਲ ਜੇ।
ਹਾਂ। ਅੱਛਾ, ਤੂੰ ਬੜੀ ਚਲਾਕ ਆ। ਫਿਰ ਇੱਥੇ ਤੇਰੇ ਮਾਮੂ ਨੂੰ ਨਾ ਫੋਨ ਕਰਦੇ ਆ।
ਹਾਂ। ਹਾਂ।
ਠੀਕ ਆ, ਫਿਰ ਉਹਨਾਂ ਨੂੰ ਕੀ ਬੁਲਾਉਂਦੇ ਆ। ਬੈਲ ਜਾਂਦੇ ਹੀ। ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਛਾ, ਤੁਸੀਂ ਮੈਨੂੰ ਕਿੱਥੇ ਪਹਿਚਾਨਣਾ ਵਾ? ਮੈਂ ਫੋਨ ਹੀ ਪਹਿਲੀ ਵਾਰ ਕੀਤਾ ਵਾ। ਹਾਂ, ਮੈਂ ਸਮਰੀਤ ਦੀ ਨਾ ਮੰਮਾ ਬੋਲਣ ਡਈ ਆ। ਹਾਂ, ਮੈਨੂੰ ਪਤਾ ਵਾ ਸਮਰੀਤ ਦੀ ਮੰਮਾ ਜੱਸ ਆ।
ਹਾਂ, ਮਤਰੇਈ ਸਮਝ ਲਓ। ਹਾਂਜੀ। ਨੰਬਰ ਨੰਬਰ ਨਾ ਮੈਂ ਫੁੱਫੜ ਜੀ ਮਿਲੇ ਸੀ ਮੈਨੂੰ ਇੱਥੇ ਤੇ ਮੈਂ ਉਹਨਾਂ ਤੋਂ ਹੀ ਲਿਆ ਜੇ, ਹੁਣੇ ਹੀ ਲਿਆ ਵਾ। ਹਾਂਜੀ। ਹਾਂ, ਸਮਰੀਤ ਠੀਕ ਆ। ਸਮਰੀਤ ਨਾ ਤੁਹਾਨੂੰ ਬੜਾ ਯਾਦ ਕਰਦੀ ਆ। ਕਹਿੰਦੀ ਮੈਂ ਤੁਹਾਨੂੰ ਮਿਲਣਾ ਵਾ। ਹਾਂਜੀ। ਤੇ ਤੁਸੀਂ ਆ ਜਾਓ ਕਿਸੇ ਦਿਨ। ਹਾਂਜੀ ਵੀਰ ਜੀ, ਚਲੋ ਇਹ ਤਾਂ ਹੈ ਹੀ ਆ, ਚਲੋ ਹਨਾ ਜੱਸ ਤੇ ਚਲੇਗੀ, ਤੁਹਾਡੀ ਭੈਣ ਤੇ ਚਲੇਗੀ, ਪਰ ਚਲੋ ਭਣੇਵੀਂ ਤੇ ਹੈਗੀ ਆ ਨਾ। ਉਹਨੂੰ ਤਾਂ ਤੁਸੀਂ ਮਿਲੋ। ਹਾਂਜੀ। ਹਾਂਜੀ, ਨਹੀਂ ਮੈਨੂੰ ਫੁੱਫੜ ਜੀ ਨੇ ਦੱਸਿਆ ਸੀਗਾ। ਚਲੋ ਜੋ ਵੀ ਤੁਹਾਡੇ ਗਿਲੇ ਸ਼ਿਕਵੇ ਆ ਉਹ ਬਹਿ ਕੇ ਤੁਸੀਂ ਨਹੀਂ ਜੇ ਕਰ ਸਕਦੇ ਤੁਸੀਂ। ਹਾਂਜੀ, ਉਹਦਾ ਹੱਲ ਹੋ ਸਕਦਾ ਵਾ। ਪਰ ਇਹ ਹੈ ਕਿ ਫਿਰ ਨਿਆਣੀ ਤਾਂ ਨਾ ਤਰਸੂਗੀ, ਕਿਉਂਕਿ ਬੱਚੇ ਨੂੰ ਤਾਂ ਰਿਸ਼ਤੇ ਸਾਰੇ ਹੀ ਚਾਹੀਦੇ ਆ ਨਾ। ਨਹੀਂ, ਤੁਸੀਂ ਮੇਰੀ ਮੰਨ ਕੇ ਬੇਸ਼ੱਕ ਨਾ ਆਓ, ਪਰ ਇਹ ਹੈ ਕਿ ਸਮਰੀਤ ਦੀ, ਹਾਂਜੀ, ਸਮਰੀਤ ਦੀ ਮੰਨ ਕੇ ਆਓ ਨਾ। ਹਾਂਜੀ, ਫਿਰ ਤੁਹਾਡੀ ਭੈਣ ਕੀ ਸੋਚੂਗੀ? ਹਾਂ, ਕਿ ਉਹਦੇ ਜਾਣ ਪਿੱਛੋਂ ਜਿਹੜਾ ਹੈਗਾ ਵਾ ਤੁਸੀਂ ਉਹਦੀ ਧੀ ਨੂੰ ਵੀ ਧੱਕਾ ਦੇ ਦਿੱਤਾ। ਹਾਂਜੀ, ਉਹਦਾ ਨਾ ਬੜਾ ਦਿਲ ਕਰਦਾ ਮਿਲਣ ਨੂੰ ਤੁਹਾਨੂੰ। ਹਾਂਜੀ। ਨਹੀਂ, ਤੁਸੀਂ ਨਾ ਮੇਰੀ ਮੰਨ ਕੇ ਨਾ ਇੱਕ ਵਾਰੀ ਜ਼ਰੂਰ ਆਓ, ਫਿਰ ਤੁਹਾਡਾ ਦਿਲ ਕਰੂਗਾ ਤੇ ਤੁਸੀਂ ਆਇਓ, ਨਹੀਂ ਦਿਲ ਕਰੂਗਾ ਤੇ ਨਾ ਆਇਓ। ਠੀਕ ਆ। ਠੀਕ ਆ, ਚਲੋ ਫਿਰ ਟਾਈਮ ਕੱਢ ਕੇ ਨਾ ਜ਼ਰੂਰ ਆਇਓ। ਹਾਂਜੀ। ਚਲੋ ਠੀਕ ਆ।
ਅੰਮਾ, ਕੀ ਕਹਿੰਦੇ ਮਾਮੂ?
ਕਹਿੰਦੇ ਮੈਂ ਕਿਸੇ ਦਿਨ ਟਾਈਮ ਕੱਢ ਕੇ ਨਾ ਜ਼ਰੂਰ ਆਊਂਗਾ।
ਠੀਕ ਆ।
ਹਾਂ।
ਆਜੋ ਘਰ ਚੱਲੀਏ ਫਿਰ।
ਦੱਸੀ ਨਾ ਪਰ ਘਰ ਜਾ ਕੇ ਮੰਮਾ ਨੇ ਫੋਨ ਕੀਤਾ ਸੀ।
ਠੀਕ ਆ।
ਠੀਕ ਆ। ਹਾਂ, ਚਲੋ ਚੱਲ ਚੱਲੀਏ।
ਪਤਾ ਨਹੀਂ ਕਿੱਥੇ ਗਈ ਆ, ਅੰਦਰ ਬਾਹਰ ਸਾਰੇ ਲੱਭ ਲਿਆ ਵਾ ਮੈਂ, ਕਿਤੇ ਲੱਭਣ ਨਹੀਂ ਡਈ। ਕੁੜੀ ਵੀ ਨਾਲ ਹੀ ਆ ਖਣੀ, ਕਿਤੇ ਲੱਭਦੀ ਨਹੀਂ, ਪਤਾ ਨਹੀਂ ਕਿੱਥੇ ਗਈ ਆ। ਚੱਲ ਆ ਜਾਂਦੀ ਆ ਜਿੱਥੇ ਵੀ ਹੋਊਗੀ। ਹੁਣ ਮੈਂ ਕਰ ਹੁਣ ਇੱਥੇ ਬਹਿ ਚੱਲੀ ਆ, ਚਲੋ ਆਪੇ ਆ ਜਾਣਗੇ। ਹੁਣ ਸਾਰੇ ਤੇ ਵੇਖ ਆਈ ਆ, ਹਵੇਲੀ 'ਚ ਵੀ ਮੈਂ ਵੇਖ ਆਈ ਆ, ਹਵੇਲੀ ਵੀ ਹੈ ਨੀ ਗੀ ਕਿਤੇ। ਕਿੱਥੇ ਗਈ ਆ? ਖਣੀ ਕਿਸੇ ਦੇ ਘਰ ਘੁਰ ਚਲ ਗਈ ਆ। ਚਲ ਕੋਈ ਗੱਲ ਨਹੀਂ, ਆ ਜਾਂਦੀ ਆ।
ਕਿੱਥੋਂ ਆਈਆਂ ਸੀ? ਮੈਂ ਤਾਂ ਤੁਹਾਨੂੰ ਸਾਰੇ ਲੱਭ ਕੇ ਆਈ ਆ, ਵੇਲੀਓਂ ਲੱਭਿਆ, ਅੰਦਰ ਬਾਹਰ ਲੱਭਿਆ, ਇੱਥੇ ਸਾਰੇ ਵੇਖ ਕੇ ਆਈ ਆ। ਕਿੱਥੇ ਗਈਆਂ ਸੀ ਮਾਵਾਂ ਧੀਆਂ?
ਅਸੀਂ ਇਹ ਸਮਰੀਤ ਜਿੱਦ ਬੜੇ ਕਰਨ ਡਈ ਸੀ ਵੀ ਸੈਰ ਕਰਕੇ ਆਈਏ। ਪਹਿਲਾ ਦਿਨ ਮੈਂ ਪੜ੍ਹਾਉਣ ਡਈ ਸੀਗੀ ਤੇ ਕਹਿੰਦੀ ਮੈਂ ਪੜ੍ਹ ਪੜ੍ਹ ਕੇ ਥੱਕ ਗਈ ਆ, ਤੇ ਫਿਰ ਮੈਂ ਕਿਹਾ ਚੱਲ ਕਰ ਆਉਂਦੇ ਸੈਰ, ਤੇ ਤੁਸੀਂ ਮੈਨੂੰ ਕਿਤੇ ਦਿਸੇ ਨਹੀਂ ਤੇ ਤੁਹਾਨੂੰ ਦੱਸ ਕੇ ਜਾਣਾ ਸੀਗਾ।
ਹਾਂ, ਅੱਛਾ। ਆਹੋ, ਜੇ ਦੱਸ ਕੇ ਜਾਂਦੀ ਤੇ ਮੈਂ ਨਾ ਲੱਭਦੀ। ਮੈਂ ਤਾਂ ਸਾਰੇ ਮੈਂ ਰੱਖਾ ਨਹੀਂ ਕਿਸੇ ਦੇ ਘਰ ਚਲ ਗਈ, ਫਿਰ ਮੈਂ ਕਿਤੇ ਗਈ ਨਹੀਂ, ਹਾਰ ਕੇ ਮੈਂ ਇੱਥੇ ਬੈਠ ਗਈ।
ਹਾਂ, ਨਹੀਂ ਉੱਥੇ ਫਿਰ ਟਾਈਮ ਲੱਗ ਗਿਆ।
ਹਾਂ, ਤੇ ਇਹਨੂੰ ਇਹ ਹੁਣ ਤੇਰਾ ਕਰਦੀ ਬੜਾ ਵਾ, ਛੱਡ ਕੇ ਨਾ ਜਾਇਆ ਕਰ ਤੇ ਧਿਆਨ ਵੀ ਰੱਖਿਆ ਕਰ। ਉਦਣ ਤੂੰ ਚਲ ਗਈ ਕੱਪੜੇ ਸੀਨੇ ਦੇਣ ਤੇ ਇਹਨੇ ਮੇਰੀ ਕੁੜੀ ਨੇ ਜਾਨ ਹੀ ਖਾ ਲਈ, ਮੰਮਾ ਪਤਾ ਨਹੀਂ ਕਿੱਥੇ ਚਲ ਗਈ, ਮੰਮਾ ਪਤਾ ਨਹੀਂ ਕਿੱਥੇ ਚਲ ਗਈ।
ਹਾਂਜੀ। ਆ ਨਹੀਂ ਤੇ ਮੈਂ ਰੱਖਦੀ ਤੈਨੂੰ ਨਾਲ ਹੀ ਆ, ਤੇ ਇਹ ਫਿਰ ਮੈਨੂੰ ਕਹਿਣ ਦੀ ਸੈਰ ਕਰਨ ਜਾਣਾ, ਤੇ ਫਿਰ ਮੈਂ ਕਿਹਾ ਫਿਰ ਇਕੱਲੀ ਜਾਊਗੀ ਤੇ ਨਾਲੇ ਫਿਰ ਨਹਿਰ ਵਾ।
ਨਹੀਂ, ਕੱਲੀ ਨੂੰ ਨੀ ਗਾ ਘੱਲਣਾ ਹੈਗਾ, ਜ਼ਮਾਨਾ ਨਹੀਂ ਹੈਗਾ।
ਹਾਂ, ਤੇ ਤਾਂ ਹੀ ਫਿਰ ਮੈਂ ਇਹਦੇ ਨਾਲ ਚਲੇਗੀ।
ਅੱਛਾ,
ਹਾਂ, ਤੇ ਉੱਥੇ ਇਹਨੇ ਫਿਰ ਤਿਤਲੀ ਵੇਖ ਲਈ।
ਲੈ
ਹਾਂ।
ਉਹ ਫਿਰ ਮੈਂ ਉਹ ਫੜਨ ਚਲ ਗਈ। ਮੰਮਾ ਕਹਿੰਦੇ ਮੈਂ ਇੱਥੇ ਖਲੋ ਜਾਂਦੀ ਆ ਤੇ ਤੂੰ ਤਿਤਲੀ ਫੜ ਲਾ। ਫਿਰ ਮੈਂ ਫੜਨ ਲੱਗੀ, ਮੇਰੇ ਕੋਲ ਫੜੀ ਨਹੀਂ ਗਈ, ਬੜੀ ਦੂਰ ਚਲ ਗਈ ਸੀ ਮੈਂ।
ਪੁੱਤ, ਦੂਰ ਨਹੀਂ ਜਾਈਦਾ ਹੁੰਦਾ।
ਨਹੀਂ, ਮੰਮਾ ਲੱਗ ਗਏ ਸੀਗੇ।
ਹਾਂ, ਮੰਮਾ ਤੇ ਲਾਗੇ ਸੀਗੀ। ਇਹ ਤਿਤਲੀਆਂ ਜਿਹੜੀਆਂ ਇਹ ਕਿਹੜੀਆਂ ਫੜੀਆਂ ਜਾਂਦੀਆਂ ਵਾ?
ਪਰ ਮੈਂ ਪਹਿਲਾਂ ਫੜ ਲੈਣੀ ਸੀ।
ਇਹ ਉੱਤੇ ਉੱਡਦੀਆਂ ਉੱਡਦੀਆਂ ਕਿੱਡੀ ਦੂਰ ਚੱਲ ਜਾਂਦੀਆਂ ਨਾ, ਮਗਰ ਨਹੀਂ ਪੁੱਤ ਜਾਈਦਾ ਹੁੰਦਾ।
ਠੀਕ ਆ।
ਹਾਂ,
ਫਿਰ ਬਾਅਦ ਚੋਂ ਆਪਾਂ ਆ ਗਏ ਘਰੇ।
ਹਾਂ, ਤੇ ਇਹਦੇ ਪਾਪਾ ਨੇ ਵੀ ਨੀ ਤੁਹਾਨੂੰ ਦੱਸਿਆ?
ਨਾ, ਉਹ ਤੇ ਆਇਆ ਨਹੀਂ ਘਰ, ਪਤਾ ਨਹੀਂ ਕਿੱਥੇ ਆ।
ਆਹੋ, ਉਹ ਤੇ ਸਾਨੂੰ ਮਿਲੇ ਸੀ ਉੱਥੇ, ਉਹ ਬੰਬੀ ਛੱਡਣ ਗਏ ਸੀਗੇ ਲੜਕੇ।
ਹਾਂ, ਉਹ ਫਿਰ ਕੀ ਪਤਾ ਪੱਠੇ ਪੁੱਠੇ ਪਾਉਂਦਾ ਹੋਣਾ। ਮੈਂ ਤੇ ਫਿਰ ਇੱਥੇ ਆਣ ਕੇ ਬਹਿ ਗਈ ਆ, ਮੈਂ ਕਿਹਾ ਚੱਲ ਆਪੇ ਆ ਜਾਣਗੇ।
ਹਾਂ।
ਹਾਂ, ਤੇ ਤੁਹਾਡਾ ਮਾਵਾਂ ਧੀਆਂ ਦਾ ਹੈਗਾ। ਮੈਂ ਕਿਹਾ ਪਤਾ ਨਹੀਂ ਕਿੱਥੇ ਗਈਆਂ, ਫੇਰ ਮੈਂ ਸੋਚਿਆ ਕਿਸੇ ਦੇ ਘਰ ਚਲ ਗਈਆਂ ਹੋਣੀਆਂ।
ਨਹੀਂ, ਆ ਤੇ ਅਸੀਂ ਜਲਦੀ ਜਾਣਾ ਹੈ।
ਮੈਂ ਕਿਹਾ ਜੀਵਨ ਕੇ ਘਰ ਨਾ ਚਲ ਗਈਆਂ ਹੁਣ।
ਹਾਂ, ਨਹੀਂ ਉੱਧਰ ਤੇ ਕੀ ਜਾਣਾ ਸੀ, ਤੇ ਫਿਰ ਮੈਂ ਕਿਹਾ ਵੀ ਚੱਲ ਆ ਤੇ ਜਲਦੀ ਜਾਣਾ ਸੀ ਅਸੀਂ, ਤੇ ਫਿਰ ਤਿਤਲੀ ਜੋ ਫੜਨ ਲੱਗ ਪਈ, ਇਹਨੇ ਕਿੰਨਾ ਟਾਈਮ ਲਾਤਾ।
ਹਾਂ, ਕੋਈ ਨਹੀਂ, ਸੈਰ ਕਰਨਾ ਵੀ ਚੰਗਾ ਵਾ।
ਆਹੋ।
ਚੱਲ ਘੜੀ ਨਾਲ ਲੈ ਗਈ ਤੇ ਉੱਥੇ ਘੁੰਮ ਆਈ ਨਹਿਰ ਦੇ ਉੱਤੇ, ਹਰ ਵੇਲੇ ਤੇ ਬੈਠੇ ਰਹੀਦਾ ਵਾ ਘਰ।
ਹਾਂ। ਆਹੋ।
ਹਾਂ, ਕੋਈ ਨਹੀਂ, ਤੁਸੀਂ ਚੱਲ ਜਿਆ ਕਰੋ ਮਾਵਾਂ ਧੀਆਂ।
ਹਾਂ। ਹੂੰ।
ਹਾਂ,
ਨਹੀਂ ਇਹ ਵੀ ਪੜ੍ਹ ਪੜ੍ਹ ਕੇ ਫਿਰ ਥੱਕ ਗਈ ਸੀ ਨਾ।
ਪਰ ਮੈਨੂੰ ਦੱਸ ਕੇ ਜਾਇਆ ਕਰੋ, ਫਿਰ ਮੇਰਾ ਵੀ ਧਿਆਨ ਹੋ ਜਾਂਦਾ ਵੀ ਪਤਾ ਨਹੀਂ ਕਿੱਥੇ ਗਈਆਂ ਵਾ।
ਨਹੀਂ ਦੱਸ ਕੇ ਜਾਣਾ, ਤੁਸੀਂ ਹੈ ਨਹੀਂ ਨਾ ਇੱਥੇ।
ਆਹੋ, ਇਹ ਤਾਂ ਹੈ ਵਾ।
ਆਹੋ। ਹਾਂ।
ਹਾਂ, ਚੱਲ ਕੋਈ ਗੱਲ ਨਹੀਂ, ਘੁਮਾ ਲਿਆਇਆ ਕਰ ਇਹਨੂੰ।
ਚੱਲ। ਆਹ ਚੱਲ ਸਮਰੀਤ, ਆ ਪੜ੍ਹ ਲਈਏ ਹੁਣ ਜਿਹੜਾ ਰਹਿ ਗਿਆ ਵਾ।
ਠੀਕ ਆ।
ਹਨਾ, ਆ ਥੋੜਾ ਜਿਹਾ ਪੜ੍ਹ ਲਈਏ।
ਚੱਲ ਜਾਓ ਪੜ੍ਹ ਲਓ। ਬੱਚੇ ਨਾਲ ਪਿਆਰ ਕਰੀਏ ਤੇ ਬੱਚਾ ਆਪੇ ਮਗਰ ਮਗਰ ਫਿਰਦਾ ਵਾ। ਹੁਣ ਤੇ ਬੜਾ ਕਰਦੀ ਆ ਤੇ ਕੁੜੀ ਵੀ ਮਗਰ ਮਗਰ ਹੀ ਰਹਿੰਦੀ ਆ। ਚੱਲ ਚੰਗਾ, ਇਹਦਾ ਵੀ ਮੋਹ ਮਮਤਾ ਪੈ ਜੂਗੀ, ਇਹਨੂੰ ਵੀ ਮਾਂ ਯਾਦ ਨਾ ਆਊਗੀ। ਉਦਣ ਨਾਲੋਂ ਮੈਂ ਕੁੜੀ ਵੇਹਨੀ ਆ, ਕੁੜੀ ਦੀ ਮੂੰਹ ਦੀ ਰੋ ਵੀ ਚੰਗੀ ਆ, ਚੰਗੀ ਲੱਗਣ ਡੈ ਪਈ ਆ ਹੁਣ। ਅੱਗੇ ਤਾਂ ਰੋਂਦੀ ਰਹਿੰਦੀ ਹੁੰਦੀ ਸੀ ਵਿਚਾਰੀ, ਅੰਦਰ ਬਾਹਰ ਇਹਨੇ ਰੋਂਦੀ ਰਹਿਣਾ, ਮੰਮਾ ਉਹ ਬਣਾ ਕੇ ਦਿੰਦੀ, ਮੰਮਾ ਆਹ ਦਿੰਦੀ। ਚੱਲ ਇੰਨੇ ਨਾਲ ਉਹ ਵੀ ਆਰੇ ਲੱਗ ਗਈ, ਉਹਦਾ ਵੀ ਜੀਅ ਲੱਗ ਗਿਆ ਤੇ ਕੁੜੀ ਦਾ ਵੀ ਜੀਅ ਲੱਗ ਗਿਆ। ਚੰਗਾ ਹੋਇਆ। ਮੇਰਾ ਵੀ ਜਿਹੜਾ ਕਿ ਨੀ ਗਾ ਰੂਹ 'ਚ ਖੁਸ਼ ਹੁੰਦਾ ਵੇਖ ਕੇ ਤੇ ਕਾਲਜੇ ਠੰਡ ਪੈਂਦੀ ਆ। ਨਿਆਣੀ ਜੋ ਹੀ।